ਲੋੜੀ ਅਨਾਵਿਖੇ 27 ਜੁਲਾਈ ਨੂੰ ਹਰਜਸ ਨਾਮ ਦਾ ਇੱਕ ਐਡਵੋਕੇਟ ਨੌਜਵਾਨ ਸਾਥੀ ਗिराਪਰਾਵੀ ਐਡਵੋਕੇਟ ਹੈ ਔਰੇ ਤੇ ਜਾਨ ਲੈਵਾ ਹਮਲਾ ਕੀਤਾ ਗਿਆ ਅ ਦਰਸ਼ ਤੂਰ ਵੱਲ ਇਹ ਜਿਹੜਾ ਦਰਸ਼ ਤੂਰ ਹੈ ਨੇ ਗਨ ਪੁਆਇੰਟ ਤੇ ਪਿਸਟਲ ਆਪਾ ਕੌਕ ਕਰਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸਾਡੇ ਉਸ ਵਕੀਲ ਨੌਜਵਾਨ ਸਾਥੀ 27 ਜੁਲਾਈ ਤੋਂ ਲਗਾਤਾਰ ਇਸ ਕੱਲ ਵੀ ਮੰਗ ਕਰ ਰਹੇ ਹਾਂ ਕਿ ਉਹਨਾਂ ਤੇ ਐਫ ਆਈ ਆਰ ਦਰਜ ਕੀਤੀ ਜਾਵੇ ਪੂਰੀਆਂ ਵੀਡੀਓ ਰਿਕਾਰਡਿੰਗਸ ਵੀ ਹੈਗੀਆਂ ਸੀਸੀਟੀਵੀ ਫੁਟੇਜ ਵੀ ਹੈਗੀਆਂ ਲੇਕਿਨ ਜਿਹੜਾ ਪੁਲਿਸ ਹੈਗੀ ਹੈ ਲੁਧਿਆਣੇ ਦੀ ਔਰ ਖਾਸ ਕਰਕੇ ਕਮਿਸ਼ਨਰ ਪੁਲਿਸ ਉਹਨਾਂ ਦੇ ਕੰਨ ਤੇ ਜੂ ਨਹੀਂ ਸਰ ਗਈ ਉਹਦਾ ਕਾਰਨ ਕਿ ਐਮ ਪੀ ਕੋਈ ਜ਼ਬਰਦਸਤ ਹੈਗਾ ਜਿਹੜਾ ਐਮ ਸੀ ਦਾ ਇਲੈਕਸ਼ਨ ਲੜਿਆ ਸੀ ਲੇਕਿਨ ਹਾਰ ਗਿਆ ਉਹਦਾ ਇਹ ਭਰਾ ਹੈ ਔਰ ਉਹਦਾ ਸਿੱਧਾ ਸਿੱਧਾ ਲਿਕ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਸਾਂ ਨਾਲ ਹੈਗੇ ਦੱਸ ਦੇ ਕਿ ਬਾਈ ਇਲੈਕਸ਼ਨ ਜੋ तमाम ਲੀਡਰ ਉਸ ਐਮਪੀ ਜਵੱਦੀ ਦੇ ਤੇ ਦਸ਼ਤੂਰ ਦੇ ਘਰੇ ਵੀ ਰਹਿ ਕੇ ਗਏ ਹੈ ਔਰ ਇਹਦਾ ਮਤਲਬ ਇਹ ਨਹੀਂ ਕਿ ਕਿਸੇ ਵੀ ਆਮ ਆਦਮੀ ਪਾਰਟੀ ਨਾਲ ਗੱਲਬਾਤ ਹੈ ਜਾਂ ਤਾਕਤ ਹੈ ਤਾਂ ਉਹ ਇੱਕ ਐਡਵੋਕੇਟ ਦੇ ਮੂੰਹ ਆ ਪਿਸਤਲ ਲੈ ਕੇ ਉਹਨੂੰ ਮਾਰਨ ਦੀ ਗੱਲ ਕਰੇ ਸੋ ਮੈਂ ਬੇਨਤੀ ਕਰਨੀ ਚਾਹਣਾ ਕਿ ਅੱਜ ਸਾਰੇ ਸਾਡੇ ਵਕੀਲ ਭਾਈਚਾਰੇ ਨੇ ਇਸ ਗੱਲ ਦਾ ਵਿਰੋਧ ਕੀਤਾ ਔਰ ਨਾਲ ਦੀ ਨਾਲ ਅੱਜ ਸਟ੍ਰਾਈਕ ਵੀ ਕੀਤੀ ਜਾਨਕੀ ਹੜਤਾਲ ਸੀ ਪੂਰੇ ਲੁਧਿਆਣੇ ਦੇ ਵਿੱਚ ਔਰ ਮੈਂ ਕਮਿਸ਼ਨਰ ਨੂੰ ਖਾਸ ਕਰਕੇ ਕਹਿਣਾ ਚਾਹਣਾ ਸਵਪਨ ਜੀ ਨੂੰ ਸਵਪਨ ਜੀ ਇਹ ਤੁਹਾਡਾ ਫਰਜ ਬੰਦਾ ਹੈ ਕਿ ਇੰਨੀ ਅਨਿਨਿਰਗਰਦੀ ਤੇ ਇੰਨੀ ਗੁੰਡਾਗਰਦੀ ਤੁਹਾਡੇ ਰਾਜ ਦੇ ਵਿੱਚ ਨਹੀਂ ਹੋਣੀ ਚਾਹੀਦੀ ਜਿਸ ਪ੍ਰਕਾਰ ਦੇ ਹਾਲਾਤ ਬਣੇ 21 ਜੁਲਾਈ ਨੂੰ ਪਹਿਲਾ ਜੰਡਿਆਲਾ ਗੁਰੂ ਦੇ ਵਿੱਚ ਇੱਕ ਕਿਸੇ ਐਡਵੋਕੇਟ ਤੇ ਵੀ ਹਮਲਾ ਹੋਇਆ ਹੈ ਲੇਕਿਨ ਸਰਕਾਰ ਸੁਤੀ ਪਈ ਹੈ ਔਰ ਮੈਂ ਤੁਹਾਨੂੰ ਇਹ ਚੇਤਾਵਨੀ ਦਿੰਦਾ ਕਿ ਅਗਰ ਤੁਸੀਂ ਐਫ ਆਈ ਆਰ ਦਰਜ ਨਾ ਕੀਤੀ ਤਾਂ ਕਾਂਗਰਸ ਪਾਰਟੀ ਪੁਲਿਸ ਕਮਿਸ਼ਨਰ ਦੇ ਦਫ਼ਤਰ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਘਰਾਓ ਕਰੇਗੀ ਔਰ ਮੈਂ ਦੁਬਾਰਾ ਫੇਰ ਇਹਨੂੰ ਚੇਤਾਵਨੀ ਸਮਝ ਲਓ ਇਹਨੂੰ ਬੇਨਤੀ ਸਮਝ ਲਓ ਇਹ ਜਲ ਤੋਂ ਜਲ ਐਫ ਆਈ ਆਰ ਦਰਜ ਹੋ ਕੇ ਜਿਹੜਾ ਬੰਦਾ ਇਨਸਾਫ ਸਾਡੇ ਉਸ ਨੌਜਵਾਨ ਸਾਥੀ ਹਰਜਸ ਨੂੰ ਮਿਲਣਾ ਚਾਹੀਦਾ ਹੈ ਵਕੀਲ ਨੂੰ ਉਹ ਦਗਾਉਣ ਦਾ ਕੰਮ ਪੁਲਿਸ ਕਰੇ ਔਰ ਜੇ ਵਕੀਲਾ ਨੂੰ ਵੀ ਇਨਸਾਫ ਮਿਲ ਰਿਹਾ ਤੇ ਆਮ ਲੋਕਾਂ ਦੀ ਤਾਂ ਕੋਈ ਗੱਲ ਹੀ ਨਹੀਂ ਸੁਣ ਰਿਹਾ ਇਸ ਤੋਂ ਸਿੱਧੀ ਸਿੱਧੀ ਤੁਹਾਡੀ ਮਾਨਸਿਕਤਾ ਦਾ ਔਰ ਤੁਹਾਡੀ ਬੀਕੇ ਅਫਸਰ ਜਿਹੜੀ ਪੁਲਿਸ ਦੀ ਨੀਅਤ ਦਾ ਚੰਗਾ ਭਲਾ ਲੋਕ ਅਜਾਜਾ ਲਾ ਸਕਦੇ ਵੀ ਕਿਸ ਤਬੀਅਤ ਦੇ ਮਾਲਕ ਹੋ ਤੁਸੀਂ ਲੋਕ ਸੋ ਬੇਨਤੀ ਹੈ ਮੇਰੀ ਕਿ ਜਲਦੀ ਐਫ ਆਈ ਆਰ ਕੀਤੀ ਜਾਵੇ ਨਹੀਂ ਤਾਂ ਅਸੀਂ ਪੁਲਿਸ ਕਮਿਸ਼ਨਰ ਦੇ ਦਫ਼ਤਰ ਦਾ ਆਉਣ ਵਾਲੇ ਦਿਨਾਂ 'ਚ ਘਰਾਉ ਕਰਾਂਗੇ